ਸਿਵਲ ਹਸਪਤਾਲ ਦੇ ਬੈੱਡ ਤੇ ਜੇਰੇ ਇਲਾਜ ਪਿਆ ਇਹ ਉਹੀ ਨੌਜਵਾਨ ਦਿਲਪ੍ਰੀਤ ਸਿੰਘ ਹੈ, ਜਿਸ ਦੀ ਭੈਣ ਹੁਸਨਪ੍ਰੀਤ ਕੌਰ ਦਾ ਬੀਤੇ ਦਿਨੀ ਜਨਮ ਦਿਨ ਸੀ, ਜਿਸ ਦੇ ਚੱਲਦਿਆਂ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ ਤੇ ਘਰ ਵਿੱਚ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਲੱਗਿਆ ਹੋਇਆ ਸੀ ਤੇ ਨੌਜਵਾਨ ਰਿਸ਼ਤੇਦਾਰਾਂ ਦੀ ਖਾਤਰਦਾਰੀ ਕਰਨ ਲਈ ਉਹਨਾਂ ਨੂੰ ਚਾਹ ਪਿਆਉਣ ਦੇ ਲਈ ਬਾਜ਼ਾਰੋਂ ਦੁੱਧ ਲੈਣ ਗਿਆ ਸੀ। ਪਰ ਇਸੇ ਦੌਰਾਨ ਹੀ ਦਰਜਨ ਤੋਂ ਵੱਧ ਮੁੰਡਿਆਂ ਨੇ ਇਸ ਨੌਜਵਾਨ ਨੂੰ ਇਕੱਲਾ ਦੇਖ ਰਸਤੇ ਵਿੱਚ ਘੇਰਾ ਪਾ ਲਿਆ ਤੇ ਫਿਰ ਨੌਜਵਾਨ ਉੱਤੇ ਹਮਲਾ ਕਰ ਦਿੱਤਾ। ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤੇ ਗਏ ਹਮਲੇ ਦੌਰਾਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦਿਲਪ੍ਰੀਤ ਸਿੰਘ ਅਤੇ ਉਸ ਦੀ ਭੈਣ ਹੁਸਨਪ੍ਰੀਤ ਕੌਰ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ।
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ ਅਤੇ ਮੈਂ ਰਾਮਨਗਰ ਕਲੋਨੀ ਦੀ ਰਹਿਣ ਵਾਲੀ ਹਾਂ।
ਹਾਂਜੀ। ਹਾਂਜੀ, ਕੀ ਗੱਲ ਹੋਈ ਹੈ ਤੁਹਾਡੇ ਬ੍ਰਦਰ ਨਾਲ?
ਮੇਰਾ ਜਨਮਦਿਨ ਸੀ ਕੱਲ੍ਹ 1 ਜਨਵਰੀ ਅਤੇ ਰਾਤ ਨੂੰ ਮਤਲਬ 12 ਵਜੇ ਦਾ ਟਾਈਮ ਸੀ ਨਾ, ਅਤੇ ਘਰ ਰਿਸ਼ਤੇਦਾਰ ਵੀ ਆਏ ਹੋਏ ਸੀ ਅਤੇ ਘਰ ਨਾ ਦੁੱਧ ਲੈਣ ਵਾਸਤੇ ਨਾ ਭਰਾ ਨੂੰ ਭੇਜਿਆ ਸੀ ਅਤੇ ਉੱਥੇ ਨਾ ਪਤਾ ਨਹੀਂ ਕੀ ਗੱਲ ਹੋਈ ਕਿ ਉਹ ਮੁੰਡੇ ਨਾ ਇਹਦੇ ਗਲ ਪੈ ਗਏ ਜਾ ਕੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਕਿੰਨੇ ਕੁ ਬੰਦੇ ਸੀ ਜੀ ਉਹ?
15 ਕੁ ਜਾਣੇ ਹੈਗੇ ਸੀ।
ਹਾਂਜੀ।
ਉਹਨਾਂ ਦੇ ਵਿੱਚੋਂ ਇੱਕ ਕੱਲ੍ਹ ਮਤਲਬ ਅੱਜ ਸਵੇਰੇ ਕੋਠੇ ਦੇ ਉੱਤੇ ਚੜ੍ਹਿਆ ਸੀ ਸਾਹਮਣੇ ਸ਼ਰੇਆਮ ਸ਼ਰੇਆਮ ਹੱਸਦਾ ਪਿਆ ਸੀ ਵੇਖ ਕੇ, ਸ਼ਰੇਆਮ ਮੈਨੂੰ ਗਾਲਾਂ ਕੱਢਣ ਦਿਆ ਸੀ ਭੈਣ ਦੀਆਂ।
ਹਾਂਜੀ। ਅੱਛਾ ਜੀ। ਹੂੰ। ਅੱਛਾ, ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ। ਹਾਂਜੀ, ਕੀਤੀ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਤੁਹਾਡਾ ਬ੍ਰਦਰ ਉਸ ਟਾਈਮ ਤੇ ਇਕੱਲਾ ਹੀ ਸੀ?
ਹਾਂਜੀ, ਇਕੱਲਾ ਹੀ ਸੀ ਉਹ, ਇਕੱਲਾ ਸੀ ਅਤੇ ਉਹ 'ਤੇ ਬਹੁਤ ਜ਼ਿਆਦਾ ਵਾਰ ਕੀਤੇ ਗਏ ਆ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਠੀਕ, ਹੁਣ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਇਹੋ ਕਰਦੇ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਭਾਅ ਜੀ ਮੈਂ ਨਾ ਦੁੱਧ ਲੈਣ ਗਿਆ ਸੀ, ਮਤਲਬ ਕਿ ਭੈਣ ਦਾ ਜਨਮਦਿਨ ਸੀ, ਘਰ ਪ੍ਰਾਹੁਣੇ ਆਏ ਸੀ ਅਤੇ ਦੁੱਧ ਲੈਣ ਗਿਆ ਸੀ ਅਤੇ ਮਤਲਬ ਕਿ ਦੁਕਾਨ 'ਤੇ ਖਲੋਤਾ ਅਤੇ ਉੱਥੇ ਉਹਨਾਂ ਨੇ ਸ਼ਰਾਬ ਸ਼ਰੂਬ ਪੀਤੀ ਸੀ ਬੰਗਾਲੀਆਂ ਨੇ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਭਾਅ ਜੀ ਮੈਂ ਨਾ ਉੱਧਰੋਂ ਲੰਘਣ ਡਿਆ, ਫਿਰ ਦੁੱਧ ਲੈ ਲਿਆ, ਮੈਂ ਚੱਲ ਗਿਆ ਸੀ।
ਅੱਛਾ ਜੀ।
ਅਤੇ ਉਹਨਾਂ ਨੇ ਫਿਰ ਮੈਨੂੰ ਆਵਾਜ਼ ਮਾਰੀ ਪਿੱਛੋਂ ਅਤੇ ਭਾਅ ਜੀ ਉਹਨੇ ਮੈਨੂੰ ਗਾਲ ਕੱਢਤੀ ਇੱਕ ਬੰਦੇ ਨੇ।
ਹੂੰ। ਅੱਛਾ।
ਅਤੇ ਭਾਅ ਜੀ ਉਹਨੇ ਫਿਰ ਚਪੇੜ ਮਾਰਤੀ ਮੇਰੇ।
ਉਹ ਕਿੰਨੇ ਬੰਦੇ ਸੀ ਉਹ ਜੀ?
ਭਾਅ ਜੀ ਹੈਗੇ 15-20 ਜਾਣੇ।
ਅੱਛਾ, ਤੇ ਫਿਰ ਤੁਹਾਡੇ ਤੇ ਕੀ ਕੀਤਾ ਉਹਨਾਂ ਨੇ?
ਭਾਅ ਜੀ ਦਾਤਰ ਦੂਤਰ ਮਾਰੇ ਆ ਅਤੇ
ਅੱਛਾ, ਦਾਤਰ ਪਹਿਲੇ ਤਿਆਰ ਰੱਖੇ ਹੋਏ ਸੀ ਕਿ ਕਿਸ ਤਰ੍ਹਾਂ ਕੇ?
ਭਾਅ ਜੀ ਦਾਤਰ ਉਹਨਾਂ ਕੋਲ ਹੈਗੇ ਸੀ ਉਸੇ ਟਾਈਮ 'ਤੇ ਹੀ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਅਤੇ ਭਾਅ ਜੀ ਹੈਗਾ ਜੇ 12, 12, 12:30 ਵਜੇ।
ਹੁਣ ਕੀ ਮੰਗ ਕੀ ਕਰਦੇ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਜੀ?
ਹਾਂਜੀ ਭਾਅ ਜੀ।
ਰਾਤੀ 12 ਵਜੇ ਦਾ ਟਾਈਮ ਸੀ ਤੇ ਦੁੱਧ ਵਾਲੀ ਦੁਕਾਨ ਖੁੱਲ੍ਹੀ ਸੀ ਰਾਤੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਪੁਲਿਸ ਕੋਲ?
ਭਾਅ ਜੀ ਹੁਣ ਅਸੀਂ ਕਹਿੰਦੇ ਹਾਂ ਕਿ ਕਾਰਵਾਈ ਕੀਤੀ ਜਾਵੇ।
ਮੈਂ ਤੁਹਾਡੇ ਤੇ ਉਹਨਾਂ ਨੇ ਸਾਰਿਆਂ ਨੇ ਦਾਤਰ ਮਾਰੇ? ਤੁਸੀਂ ਇਕੱਲੇ ਸੀ ਉਦੋਂ ਟਾਈਮ?
ਹਾਂਜੀ ਹਾਂਜੀ ਭਾਅ ਜੀ। ਹਾਂਜੀ।
ਠੀਕ, ਨਾਮ ਨੂੰ ਪਤਾ ਉਹਨਾਂ ਦਾ ਕੋਈ?
ਹਾਂਜੀ ਭਾਅ ਜੀ।
ਠੀਕ, ਕੀ ਨਾਮ ਕੀ ਹੈਗਾ ਉਹਨਾਂ ਦਾ?
ਇੱਕ ਹੈਗਾ ਜੀ ਭਾਅ ਜੀ ਸੰਜੂ, ਭਾਅ ਜੀ ਇੱਕ ਨੀਲ ਕਮਲ ਦਾ ਮੁੰਡਾ ਵਿਕਾਸ ਅਤੇ ਇੱਕ ਭਾਅ ਜੀ ਹੈਗਾ ਰਾਜੂ ਅਤੇ ਇੱਕ ਕਪਿਲ ਹੈਗਾ ਭਾਅ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਮਤਲਬ ਸਾਰਿਆਂ ਨੇ ਤੁਸੀਂ ਇਕੱਲੇ ਹੀ, ਸਾਰਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਬਾਕੀ ਹਾਂਜੀ ਭਾਅ ਜੀ।
ਮੌਕੇ ਤੇ ਪੁਲਿਸ ਆਈ ਸੀ?
ਮੌਕੇ 'ਤੇ ਨਹੀਂ ਆਈ ਭਾਅ ਜੀ।
ਅੱਛਾ, ਹੁਣ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ ਭਾਅ ਜੀ।
ਗੱਲਬਾਤ ਇਹ ਹੋਈ ਜੀ ਵੀ ਉਹ ਮੁੰਡਾ ਦੁੱਧ ਲੈਣ ਗਿਆ ਸੀ, ਜਿਹੜੀ ਗੱਲ ਦੱਸਣ ਦੀ ਆ ਗੁੜੀਆਂ ਨੇ ਹੁਣੇ ਤੁਹਾਨੂੰ ਗੱਲ ਦੱਸੀ ਸੀ, ਤੇ ਬਸ ਇਦਾਂ ਕਰਕੇ ਇਹਨੇ ਕਿਸੇ ਵੱਲ ਵੇਖਿਆ ਵਾ ਤੇ ਉਹਨਾਂ ਨੇ ਅੱਗੋਂ ਇਹਨੂੰ ਗਾਲਾਂ ਗੁਲਾਂ ਕੱਢੀਆਂ ਤੇ ਇਹਨੇ ਮਗਰ ਮੁੜ ਕੇ ਨਹੀਂ ਵੇਖਿਆ ਤੇ ਪਰ ਇਹਦੇ ਮਗਰ ਭੱਜ ਕੇ ਉਹਨੂੰ ਮਾਰਿਆ ਵਾ। ਸਾਰੇ ਜਣੇ ਇਕੱਠੇ ਹੋ ਗਏ ਆ ਇਹ ਬੰਗਾਲੀ ਲੈਣ ਹੈਗੀ ਉਹੋ ਜਿਹੀ ਆ ਵੀ ਜਦੋਂ ਇੱਕ ਜਣੇ ਨੂੰ ਕੋਈ ਪੈਂਦਾ, ਸਾਰੇ ਇਕੱਠੇ ਹੋ ਜਾਂਦੇ ਆ।
ਹੁਣ ਇਸ ਬਾਰੇ
ਬਸ ਇਹਨਾਂ ਦੀ ਇਹ ਆ ਵੀ ਇਹ ਗਰੀਬ ਘਰੋਂ ਹੈਗੇ ਆ, ਇਹਨਾਂ ਦੀ ਹੈਲਪ ਕੀਤੀ ਜਾਵੇ, ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ ਅਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਪ੍ਰਸ਼ਾਸਨ ਨੂੰ ਇਹਦੇ ਬਾਰੇ ਤੁਹਾਡੇ ਕੋਲ ਕੰਪਲੇਂਟ ਦਿੱਤੀ ਕਿ ਪੁਲਿਸ ਵੱਲੋਂ?
ਹਾਂਜੀ। ਹਾਂਜੀ, ਦਿੱਤੀ ਆ ਕੰਪਲੇਂਟ।
ਭਾਈ ਦਾ ਕੋਈ ਕਾਰਵਾਈ ਹੋਈ? ਪ੍ਰਸ਼ਾਸਨ ਨੇ ਕੋਈ ਕੀਤੀ ਹੈ ਤੱਕ?
ਹਾਂਜੀ, ਨਹੀਂ।
ਉਧਰ ਅੰਮ੍ਰਿਤਸਰ ਦੇ ਥਾਣਾ ਮਜੀਠਾ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਐਸਆਈ ਗੁਰਨਾਮ ਸਿੰਘ, ਪੀਐਸ ਸਦਰ, ਤੇ ਰਾਮਨਗਰ ਕਲੋਨੀ ਦੇ ਵਿੱਚ ਰਾਤ ਉਹਨਾਂ ਦਾ ਝਗੜਾ ਆਪਸ ਵਿੱਚ ਹੋਇਆ ਤੇ ਮੁੰਡੇ ਨੇ ਦੱਸਿਆ ਜੋ ਕਿ ਮੈਂ ਦੁੱਧ ਲੈਣ ਗਿਆ ਸੀ ਤੇ ਜੋ ਇੱਕ ਦੇ ਆਪਸ ਵਿੱਚ ਅਸੀਂ ਗੱਲਾਂ ਕਰਨ ਦੇ ਹਾਂ ਤੇ ਮਗਰੋਂ ਕੋਈ ਆਣ ਕੇ ਅਣਪਛਾਤੇ ਵਿਅਕਤੀਆਂ ਨੇ ਮੇਰੇ ਤੇ ਹਮਲਾ ਕਰ ਦਿੱਤਾ ਤੇ ਹੁਣ ਜਾਂਚ ਕੀਤੀ ਜਾਏਗੀ ਕਿ ਕਿਹੜੇ ਕਿਹੜੇ ਬੰਦੇ ਨੇ ਤੇ ਉਹ ਫਿਰ ਦੱਸਿਆ ਜਾਊਗਾ।
ਸਰ, ਉਸ ਤੇ ਕੋਈ ਨਾਮ ਵਗੈਰਾ ਦੱਸੇ ਤੁਹਾਨੂੰ?
ਨਹੀਂ, ਨਾਮ ਨਹੀਂ ਦੱਸੇ ਅਜੇ, ਉੱਦਾਂ ਪੁੱਛਗਿੱਛ ਕੀਤੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਅਣਪਛਾਤਿਆਂ ਦੇ ਉੱਤੇ ਮਾਮਲਾ ਦਰਜ ਕੀਤਾ ਜਾਵੇਗਾ ਅਤੇ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। The unmute ਲਈ ਅੰਮ੍ਰਿਤਸਰ ਤੋਂ ਮੁਕੇਸ਼ ਮਹਿਰਾ ਦੀ ਰਿਪੋਰਟ।